ਸਰਕਾਰ ਤੁਹਾਡੇ ਦੁਆਰ ਦੇ ਤਹਿਤ ਹਲਕਾ ਕਾਦੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਦਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਹੱਲ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਵਿਸ਼ੇਸ਼ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਮਾਈਨੋਰਟੀ ਵਿੰਗ ਦੇ ਜ਼ਿਲ੍ਹਾ ਸਕੱਤਰ ਸਾਬਾ ਭੱਟੀ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਸਦਕਾ ਅੱਜ ਲੋਕਾਂ ਨੂੰ ਇਹਨਾਂ ਕੈਂਪਾਂ ਰਾਹੀਂ ਵੱਡੀ ਰਾਹਤ ਦਿੱਤੀ ਜਾ ਰਹੀ ਹੈ ਔਰ ਉਹਨਾਂ ਦੇ ਮਸਲੇ ਹੱਲ ਹੋ ਰਹੇ ਹਨ।
ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਅ, ਮੁਹਿੰਮ ਚਲਾਈ ਗਈ ਆ ਤੇ ਅੱਜ ਜਿਹੜਾ ਤੁਸੀਂ ਦੇਖ ਸਕਦੇ ਹੋ, ਸੀਐਮ ਭਗਵੰਤ ਮਾਨ ਸਾਹਿਬ ਨੇ ਜਿੰਨੇ ਵੀ ਸਾਡੇ ਅ, ਧਾਰੀਵਾਲ ਬਲਾਕ ਦੇ ਜਿੰਨੇ ਵੀ ਅ, ਸ- ਸੰਬੰਧ ਰੱਖਦੇ ਨੇ, ਪਿੰਡ ਅੜਵਾ ਦੇ ਵਿੱਚ ਆਫੀਸਰ ਆਏ ਨੇ, ਤੇ ਇਹ ਤੁਸੀਂ ਕਿੱਦਾਂ ਸਾਡੀ ਅ, ਸੁਵਿਧਾ ਨੂੰ ਦੇਖਦੇ ਹੋ ਸਰਕਾਰ ਦੀ?
ਅਸੀਂ ਸਾਰਿਆਂ ਤੋਂ ਪਹਿਲਾਂ ਤੇ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਮਾਨ ਸਾਹਿਬ ਸਰਕਾਰ ਦਾ ਤੇ ਜਿਹੜੇ ਉਹਦੇ ਨੁਮਾਇੰਦੇ ਆਏ ਨੇ ਉਹਨਾਂ ਦਾ ਵੀ, ਤੇ ਜਿਹੜਾ ਕੰਮ ਕਰ ਰਹੇ ਹਾਂ ਅਸੀਂ, ਜੋ ਵੀ ਕ- ਕਾਗਜ਼ ਦੇ ਰਹੇ ਹਾਂ, ਐਸੇ ਐਟ ਏ ਟਾਈਮ ਕੰਮ ਹੋ ਰਿਹਾ ਤੇ ਕੋਈ ਵੀ ਇੱਥੇ ਡਿਲੇ ਨਹੀਂ ਹੋ ਰਿਹਾ। ਜਿੰਨੇ ਵੀ ਅਫਸਰ ਬੈਠੇ ਦੇ ਨੇ, ਕਿਸੇ ਕੋ ਵੀ ਜਾ ਕੇ ਕੋਈ ਕੰਮ ਕਰਾ ਰਹੇ ਆ ਤੇ ਮਿੰਟੋ ਮਿੰਟ ਹੋ ਰਿਹਾ। ਅਸੀਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਤੁਹਾਡਾ, ਸਾਰੀ ਸਰਕਾਰ ਦਾ, ਸਾਰੇ ਆਏ ਦੇ ਨੁਮਾਇੰਦਿਆਂ ਦਾ, ਇਹਨਾਂ ਦਾ ਕਿ ਇਹ ਸਾਡੇ ਕੰਮ ਨੂੰ ਪਹਿਲੀ ਪਹਿਲ ਤੇ ਕਰ ਰਹੇ ਨੇ।
ਮੈਂ ਸਾਬਾ ਭੱਟੀ ਜੀ, ਹਲਕਾ ਕਾਦੀਆਂ ਤੋਂ, ਮਨਿਓਰਟੀ ਦਾ ਡਿਸਟ੍ਰਿਕਟ ਗੁਰਦਾਸਪੁਰ ਦਾ ਜਨਰਲ ਸੈਕਟਰੀ। ਅੱਜ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਇੱਕ ਬੜੀ ਵਧੀਆ ਮੁਹਿੰਮ ਚਲਾਈ ਗਈ ਹੈ, ਸਰਕਾਰ ਤੁਹਾਡੇ ਦੁਆਰ, ਤੇ ਅੱਜ ਆਪਾਂ ਪਿੰਡ ਅ, ਧਾਰੀਵਾਲ ਦੇ ਵਿੱਚ ਇੱਥੇ ਅ, ਡੜਵਾ ਪਿੰਡ ਦੇ ਵਿੱਚ ਆਪਾਂ ਆਏ ਆ ਤੇ ਜੋ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਵੱਲੋਂ ਜੋ ਮੁਹਿੰਮ ਚਲਾਈ ਗਈ ਆ, ਮੈਂ ਇਹ ਚੀਜ਼ ਦੱਸਣਾ ਚਾਹੁੰਦਾ ਵੀ ਉਹਦਾ ਜਿਹੜਾ ਲਾਭ ਆ ਪਬਲਿਕ ਜਿਹੜੀ ਆ ਉਹ ਲੈ ਰਹੀ ਹੈ। ਦੇਖ ਰਹੇ ਆ ਵੀ ਅੱਜ ਸਾਰੇ ਜਿੰਨੇ ਵੀ ਸਾਡੇ ਡਿਪਾਰਟਮੈਂਟ ਨੇ, ਸੁਵਿਧਾ ਸੈਂਟਰ ਵਾਲੇ, ਜਿੰਨੇ ਵੀ ਮੈਡੀਕਲ ਡਿਪਾਰਟਮੈਂਟ ਨੇ, ਅ, ਸਾਡੇ ਤਹਿਸੀਲ ਤੋਂ ਜਿੰਨੇ ਵੀ ਸਾਡੇ ਸਾਰੇ ਅੱਜ ਡਿਪਾਰਟਮੈਂਟ ਦੇ ਜਿਹੜੇ ਆ ਅ, ਅਫਸਰ ਇੱਥੇ ਆਏ ਨੇ ਤੇ ਆਪਾਂ ਦੇਖ ਸਕਦੇ ਆ ਵੀ ਸਾਰੇ ਲੋਕ ਜਿਹੜਾ ਵਾ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਵਾ ਪੂਰਾ ਲਾਭ ਲੈ ਰਹੇ ਨੇ ਕੰਮਾਂ ਦਾ।
ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਜਿਹੜੀ ਪ੍ਰੋਬਲਮ ਸੀ ਮਿਡਲ ਕਲਾਸ ਜਿਹੜੀਆਂ ਫੈਮਲੀਆਂ ਨੇ, ਹੋਰ ਵੀ ਜਿੰਨੇ ਵੀ ਸਾਡੇ ਲੋਕ, ਬੜੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਰਜਿਸਟਰੀਆਂ ਕਰਾਉਣ ਦੇ ਵਿੱਚ। ਮੈਂ ਕਹਿੰਦਾ ਕਿ ਸਾਡੇ ਜੋ ਸੀਐਮ ਸਾਹਿਬ ਦਾ ਇਹ ਜਿਹੜਾ ਫੈਸਲਾ ਵਾ, ਸਾਡੇ ਭਗਵੰਤ ਮਾਨ ਸਾਹਿਬ ਦਾ, ਅ, ਬਹੁਤ ਵਧੀਆ ਉਹਨਾਂ ਨੇ ਸਾਡੇ ਅ, ਫੈਸਲਾ ਇਹ ਲਿਆ ਵਾ। ਲੋਕ ਪੱਖੀ, ਪਬਲਿਕ ਪੱਖੀ ਇਹ ਫੈਸਲਾ ਵਾ, ਜਿਹਦੇ ਨਾਲ ਜਿਹੜਾ ਲੋਕ ਖੱਜਲ ਖਰਾਬ ਹੋ ਰਹੇ ਸੀ ਐਨਓਸੀ ਨੂੰ ਲੈ ਕੇ, ਉਹ ਜਿਹੜੀ ਇਹ ਸੁਵਿਧਾ ਜਿਹੜੀ ਅੱਜ ਉਹ ਖਤਮ ਹੋਣ ਦੇ ਨਾਲ ਜਿਹੜੇ ਲੋਕ ਆਪਣੀਆਂ ਰਜਿਸਟਰੀਆਂ ਟਾਈਮ ਟੂ ਟਾਈਮ ਕਰਵਾਉਣਗੇ ਤੇ ਇਸ ਚੀਜ਼ ਦਾ ਜਿਹੜਾ ਵਾ ਲਾਭ ਹੋਏਗਾ।